ਪਿੰਡ ਕੋ ਦਾ ਸਾਡਾ ਪੁਰਾਣਾ ਪਿੰਡ ਹੈ ਤੇ ਮੈਂ ਦੇਖਿਆ ਐਸ ਪਿੰਡ ਨਾਲ ਵੱਡੇ ਬਾਦਲ ਸਾਹਿਬ ਦਾ ਬੜਾ ਲੱਗਾ ਮਨ ਲੱਗਦਾ ਬਾਦਲ ਪਿੰਡ ਤੋਂ ਵੱਧ ਇੱਥੇ ਚੀਜ਼ਾਂ ਬਣੀਆਂ ਤੇ ਮੈਂ ਅਨੰਦਾ ਡੱਪਤਾ ਇੱਥੋਂ ਨਾ ਤੇ ਮੈਂ ਦੇਖਦਿਆਂ ਕਿ ਇਥੇ ਸ਼ਹਿਰ ਮੰਗੂ ਗੰਮ ਬਸ ਗਿਆ ਬਸਿਆ ਪਿਆ ਹਲੇ ਜਿੱਦੋ ਸੈਂਟਰਲ ਯੂਨੀਵਰਸਿਟੀ ਚ 8-10 ਹਜ਼ਾਰ ਬੱਚੇ ਹੋ ਜਾਣਗੇ ਮੈਨੂੰ ਲੱਗਦਾ ਇੱਥੇ ਦਾ ਪੂਰਾ ਸ਼ਹਿਰ ਹੀ ਵੱਜ ਜਾਊਗਾ ਬਾਕੀ ਕਿੰਨੇ ਕਾਲਜ ਸਕੂਲ ਹੈ ਦਿਹਾਤੀ ਹਲਕੇ ਵਾਲਿਓ ਤੁਸੀਂ ਜਾਣਦੇ ਹੋ ਇੱਥੇ ਇੱਕ ਇੱਕ ਚੀਜ਼ ਜਿਹੜੀ ਬਣੀ ਹੈ ਉਹ ਆਪਣੇ ਬਜ਼ੁਰਗ ਸਰਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ। ਭਾਵੇਂ ਤੁਹਾਨੂੰ ਪਿਊਬਲ ਕਨੈਕਸ਼ਨ ਮਿਲੇ ਉਹ ਵੀ ਬਾਦਲ ਸਾਹਿਬ ਦੇ। ਕਸੀਆਂ ਬਣਾਈਆਂ ਉਹ ਵੀ ਬਾਦਲ ਸਾਹਿਬ ਨੇ। ਪੱਕੇ ਖਾਲੇ ਬਣਾਏ ਉਹ ਵੀ ਬਾਦਲ ਸਾਹਿਬ ਨੇ। ਮੰਡੀਆਂ ਬਣਾਈਆਂ ਉਹ ਵੀ ਬਾਦਲ ਸਾਹਿਬ ਨੇ। ਜਿਹੜੇ ਹਸਪਤਾਲ ਬਣਾਏ ਉਹ ਵੀ ਬਾਦਲ ਸਾਹਿਬ ਨੇ। ਇਤਕ ਕਸੂਰਤ ਹੁਣ ਤੁਹਾਡੇ ਨਾਲ ਗਵਾਂਝ ਐਮਜ਼ ਬਣਾਤਾ ਦੇਖੋ ਕਿੰਡੀ ਵੱਡੀ ਸਹੂਲਤ ਆਪਣੇ ਇਲਾਕੇ ਨੂੰ ਹੋ ਗਈ ਆ 5-10 ਰੁਪਏ ਨਾਲ ਕਿੱਡੇ ਵੱਡੇ ਵੱਡੇ ਇਲਾਜ ਆਪਣੇ ਹੋਣ ਲੱਗੇ ਹਿੰਦੁਸਤਾਨ ਦੇ ਸਭ ਤੋਂ ਬਿਹਤਰੀਨ ਡਾਕ ਪਕੇ ਗਰੀਬ ਨੂੰ ਹਰ ਕਿਸਮ ਦੀ ਸਹੂਲਤ ਮੈਂ ਤੁਹਾਨੂੰ ਪਹਿਲੇ ਦੱਸਿਆ ਹੀ ਹੈ ਆਟਾ ਦਾਲ ਸ਼ਕਰਨ ਪੈਨਸ਼ਨ ਐਸਸੀ ਸਕਾਲਰਸ਼ਿਪ 200 ਯੂਨਿਟ ਬਿਜਲੀ ਦੇ ਮਾਫ ਆਪਾਂ ਤੇ ਦੋ ਹੁਣ ਕਹਿੰਦੇ ਆ ਕਿ ਆ ਕਹਿੰਦੇ ਆ ਕਿ 300 ਯੂਨਿਟ ਅਸੀਂ ਕਰਦੇ ਮੈਂ ਕਿਹਾ 300 ਕੀ ਆਪਣੇ ਇਲਾਕੇ ਵਾਲੇ ਤੇ ਮਤਲਬ ਸਾਰਾ ਫਰੀ ਸੀ ਸਾਰੇ ਘੁੰਮੀਆਂ ਹੀ ਲਈ ਰੱਖਦੇ ਹੁੰਦੇ ਸੀ ਕਿਹੜਾ ਕੋਈ ਪੁੱਛਦਾ ਹੁੰਦਾ ਸੀ ਠੀਕ ਹੈ ਕਿ ਨਹੀਂ ਹੱਥ ਘੜੇ ਕਰੋ ਜਿਹੜੇ ਕਰਦੇ ਉਥੇ ਤੇ ਫਿਰ ਇਹ ਤੋਂ ਵੱਧ ਕੀ ਹੈ ਫਿਰ 300 ਕੀ ਹੈ ਉਹ ਕਹਿੰਦਾ 300 ਕੁਝ ਨਹੀਂ ਸਾਡੇ ਤਾਂ ਸਾਰਾ ਫਰੀ ਸੀ ਕੋਈ ਚਿੰਤਾ ਸੀ ਤੁਨੂੰ ਦੇਖੋ ਅਕਾਲੀ ਪਾਰਟੀ ਥੋਡੀ ਪਾਰਟੀ ਐ ਅਕਾਲੀ ਲੀਡਰਸ਼ਿਪ ਥੋਡੇ ਕਲੋਨਿਕਲੀ ਐ ਬਾਦਲ ਪਿੰਡ ਥੋਡੇ ਗਵਾਂਢ ਚ ਐ ਬਾਪੂ ਬਾਦਲ ਸਾਰਿਆਂ ਨੂੰ ਮਿਲਦੇ ਸੀ ਸਾਰਿਆਂ ਦੇ ਦੁੱਖ ਤਕਲੀਫ ਚੋਂਦੇ ਸੀ ਮੈਨ ਲੱਗਦਾ ਹਰ ਦੂਜੇ ਘਰ ਵਿੱਚ ਬਾਪੂ ਬਾਦਲ ਦੀ ਫੋਟੋ ਹੋਣੀ ਐ ਘਰੇ ਥੋਡੇ ਕਿਤੇ ਚਾਹ ਪੀਤੀ ਹੋਣੀ ਐ ਕਿਤੇ ਹੋਏ ਹੋਣੇ ਐ ਥੋਡੇ ਬਜ਼ੁਰਗ ਬਾਦਲ ਸਾਹਿਬ ਨਾਲ ਮੋਰਚਿਆਂ 'ਚ ਹੋਣੇ ਐ ਜੇਲ੍ਹਾਂ 'ਚ ਕੇ ਹੋਣੇ ਐ ਹੁਣ ਕਿਹਦੀ ਫੋਟੋ ਹੋ ਕਿਸੇ ਦੀ ਹੈ ਕੇਜਰੀਵਾਲ ਦੀ ਫੋਟੋ ਕਿਸ ਨਾਲ ਕਿਸੇ ਦੀ ਹੈ ਰਾਹੁਲ ਗਾਂਧੀ ਦੀ ਕਿਸੇ ਦੀ ਹੈ ਮੋਦੀ ਦੀ ਉਹ ਦਿੱਲੀ ਵਾਲੇ ਆ ਇਹਨਾਂ ਨੂੰ ਕੋਈ ਲਗਾ ਨਹੀਂ ਤੁਹਾਡੇ ਨਾਲ ਤੁਹਾਡੇ ਗੜੇ ਪਏ ਨਾ ਪਏ ਇਹਨਾਂ ਨੂੰ ਕੋਈ ਫਿਕਰ ਨਹੀਂ ਆਹ ਦੇਖ ਲਓ ਝਾੜੂ ਵਾਲੀ ਸਿੱਤ ਆਹ ਗੜੇ ਲੰਦਗੜ ਤੋਂ ਲੈ ਕੇ ਮੈਨ ਲੱਗਾ ਮੋਗੇ ਤੋਂ ਕਿੰਨੇ ਪਿੰਡ تباہ ਹੋ ਗਏ ਆਹ ਮੰਤਰੀ ਜਿਹੜੇ ਘੁੰਡੀਆਂ ਆਏ ਇੱਕ ਦਿਨ ਵੀ ਨਹੀਂ ਆਇਆ ਦੇਖਣ ਵਾਸਤੇ ਮੈਂ ਸਾਰੇ ਪਿੰਡਾਂ ਚ ਗਿਆ ਅਸੀਂ ਰੋਲਾ ਪਾਇਆ ਤੇ ਹੁਣ ਇਹਨੇ ਚੀਕਾ ਘੜਾ ਦੀਆਂ ਤੁਸੀਂ ਹੁਣ ਕਦੇ ਬਸ ਮੁਆਵਜ਼ਾ ਦੇਵਾਂਗੇ ਜੇ ਇਲੈਕਸ਼ਨ ਨਾ ਹੁੰਦਾ ਤੇ ਇਹਨੇ ਦਵਾਨੀ ਨਹੀਂ ਦੇਣੀ ਸੀ ਆਹ ਹੜਾ ਗਏ ਆਪਣੇ ਹਲੇ ਤੱਕ ਦਵਾਨੀ ਨਹੀਂ ਆਈ ਸੁੰਡੀ ਨਾਲ ਨਰਮਤ ਬਾ ਹੋ ਗਿਆ ਸਾਰੇ ਇਲਾਕੇ ਦਾ 1 ਰੁਪਿਆ ਨਹੀਂ ਆਇਆ ਤੇ ਆਹ ਕੋਈ ਸਰਕਾਰ ਹੈ ਬਾਦਲ ਸਾਹਿਬ ਤਾਂ ਗੜੇ ਤੁਹਾਨੂੰ ਰਾਤ ਨੂੰ ਪੈਂਦੇ ਸੀ ਤੁਸੀਂ ਤਾਂ ਸਵੇਰੇ ਦੇਖਦੇ ਸੀ ਪੱਲਾਂ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਸੀ ਸਵੇਰੇ ਥੋੜੇ ਪਿੰਡ ਹੁੰਦੇ ਸੀ ਪਿੰਡ ਪਿੰਡ ਜਾ ਕੇ ਥੋੜੇ ਸੰਗਤ ਦਰਸ਼ਨ ਕਰਦੇ ਸੀ ਤੁਸੀਂ ਦੱਸੋ ਜੇ ਪਿੰਡ ਵਾਲੇ 50 ਲੱਖ ਮੰਗਦੇ ਸੀ ਕਰੋੜ ਦੇ ਕੇ ਜਾਂਦੇ ਸੀ ਕਿ ਜਾਂਦੇ ਮੱਲਾ ਹਰ ਪਿੰਡ 'ਚ ਮੱਲਾ ਦਾ ਕਰੋੜ ਕਰੋੜ ਡੇ ਡੇ ਕਰੋ 2-2 ਕਰੋੜ 3-3 ਕਰੋੜ ਤੁਸੀਂ ਇਹ ਇਲਾਕਾ ਮੈਨੂੰ ਯਾਦ ਹੈ 40 ਸਾਲ ਪਹਿਲੇ ਬਜ਼ੁਰਗ ਸਭ ਤੋਂ ਪੁਰਾਣਾ ਬਜ਼ੁਰਗ ਕੌਣ ਬਜ਼ੁਰਗ ਹੋ ਤੁਸੀਂ ਇੱਥੇ ਟਿੱਬੇ ਹੁੰਦੇ ਸੀ ਕਿ ਨਹੀਂ ਬਾਦਲੋ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਅਸੀਂ ਮੈਨੂੰ ਬਠਿੰਡੇ ਕਿਤੇ ਰੇਲਵੇ ਤੇ ਜਾਣਾ ਪੈਂਦਾ ਉੱਠਦੀ ਗੱਡੀ ਤੇ ਜਾਂਦੇ ਸੀ ਉਹ ਐਈ ਹੁੰਦੀ ਸੀ ਤੇ ਹਨੇਰੀਆਂ ਆਉਂਦੀਆਂ ਸੀ ਬਿਜਲੀ ਹੁੰਦੀ ਨਹੀਂ ਸੀ ਆ ਪੱਖੇ ਚੱਲਣ ਵਾਸਤੇ ਉਹ ਲੱਗਿਆ ਹੁੰਦਾ ਸੀ ਕਪੜਾ ਜਾਂ ਐਂ ਖਿੱਚੀ ਜਾਂਦਾ ਸੀ ਬੰਦ ਲਾਇਆ ਸੀ ਘਰ ਦੀ ਜਾਗਦੀ ਹੁੰਦੀ ਨਹੀਂ ਘਰ ਵਾਲਾ 6 ਘੰਟੇ ਜਾਗਦਾ ਸੀ ਅੱਜ ਤੁਹਾਡੇ কুলਰ ਲੱਗੇ ਸਾਰਾ ਸਾਰਾ ਕੁਝ ਕਰਨ ਵਾਲਾ ਇੱਕੋ ਇੱਕ ਇਨਸਾਨ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਨਾ ਐਸੀ ਬੱਚਿਆਂ ਨੂੰ ਮੁਫਤ ਪੜਾਈ ਮੁਫਤ ਦਵਾਈ ਅੰਨਾ ਸਰਕਾਰੀ ਸਕੂਲ ਚ ਉਹਨਾਂ ਨੇ ਖੋਲੀ ਭਗਤ ਪੂਰਨ ਸਿੰਘ ਸਕੀਮ ਬਣਾਈ ਮੈਡੀਕਲ ਇੰਸ਼ੋਰੈਂਸ ਦੀ 5 ਲੱਖ ਤੱਕ ਦੀ ਇਲਾਜ ਕਰਾ ਸਕਦੇ ਸੀ ਸਾਰਾ ਕੁਝ ਹੀ ਬੰਦ ਹੈ ਦਾਲਾ ਆਉਂਦੀਆਂ ਬੀਬੀ ਜੀ ਆਟਾ ਦਾਲ ਕਾਰਡ ਕੱਟੇ ਗਏ ਜਿਨ੍ਹਾਂ ਦਾ ਕਾਰਡ ਕੱਟੇ ਗਏ ਹੱਥ ਘੜੇ ਕਰਿਓ ਆਹ ਦੇਖੋ ਕਾਰਡ ਕੱਟਤੇ ਇਹਨਾਂ ਨੇ 1000 ਰੁਪਏ ਤਾਂ ਆ ਗਿਆ ਉਹਨਾਂ ਨੇ ਨਹੀਂ ਆਇਆ ਪੱਟੀ ਸਾਹਿਬ ਉਹ ਤੁਹਾਡੇ ਜਿਹੜੇ ਐਮ.ਐਲ.ਏ. ਨਾ ਕੀ ਐ? ਅਮਿਤ ਰਤਨ ਦੇ ਘਰੇ ਆਇਆ ਪਿਆ ਤੇ ਜਾ ਕੇ ਲੈ ਆਓ। ਹੈ? ਉਹ ਹੀ ਸ਼ੱਕ ਗਿਆ ਅਮਿਤ ਰਤਨ ਹੀ ਸ਼ੱਕ ਗਿਆ। ਉਹ ਸਰਕਾਰ ਨੇ ਭੇਜਿਆ ਸੀ ਐਮ.ਐਲ.ਏ. ਕੋਲੇ ਕਿ ਵੰਡਿਓ 2500 ਰੁਪਏ ਹਰ 25000 ਰੁਪਏ ਤੁਹਾਡਾ ਸਾਰਾ ਰੱਖੀ ਬਟੇ ਇੱਕ ਬੀਬੀ ਦਾ। ਮਤਨ ਸਹੀ ਦੱਸਾ ਸਾਰੇ ਠੱਗ ਹੈ। ਸਾਰੇ ਠੱਗ। ਉਥੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁੜਕਾ ਸਾਧੀ ਸੌ ਖਾਲੀ ਆਪਾਂ ਮਗਰ ਲੱਗੇ ਹਾਜੀ ਪੜਾ ਕੇ ਢੱਕਾ ਨਹੀਂ ਤੋੜਿਆ ਇਹਨਾਂ ਨੇ ਨਾ ਤੋੜਨਾ ਪਰ ਨਹੀਂ ਨਹੀਂ ਜੀ ਕੈਪਟਨ ਨੇ ਗੁੜਕਾ ਸਾ ਇਹ ਕੈਪਟਨ ਤਾਂ ਮੱਥਾ ਨਹੀਂ ਟੇਕਦਾ ਗੁਰੂ ਘਰ ਜਾ ਕੇ ਤੇ ਉਹਦੀ ਸੌ ਸੌ ਤਾਂ ਐ ਖਾਂਦਾ ਜਿਵੇਂ ਕੋਈ ਆਪਾਂ ਸੇਬ ਖਾਣੇ ਆਬ ਭਗਵੰਤ ਮਾਨ ਇਹਨੂੰ ਵੀ ਵਿਸ਼ਵਾਸ ਕਰ ਸਕਦੇ ਆ ਇਹ ਸ਼ਕਲ ਦੇਖੀ ਹੈ ਦਾਰੂ ਦੇ ਡੱਕੇ ਰਹਿੰਦੇ ਸਵੇਰੇ ਲੈ ਕੇ ਸ਼ਾਮ ਤੱਕ ਇੱਥੇ ਇੰਸਪੈਕਟਰ ਸਾਹਿਬ ਕਿਹੜੇ ਐ ਅਧਾਨੇਦਾਰ ਨੂੰ ਮੂਲ ਕਹਿਮ ਲੱਗਦਾ ਹੈ ਅਧਾਨੇਦਾਰ ਸਾਹਿਬ ਇੱਕ ਦੱਸਿਓ ਦਾਰੂ ਪੀ ਕੇ ਤੁਸੀਂ ਟਰੈਕਟਰ ਚਲਾਉਣ ਦਿੰਦੇ ਹੋ ਨਹੀਂ ਅੰਦਰ ਕਰ ਦਿੰਦੇ ਹੋ ਹੈ ਤੇ ਕਾਰ ਉਹ ਵੀ ਨਹੀਂ ਚਲਾ ਸਕਦਾ ਸਕੂਟਰ ਵੀ ਨਹੀਂ ਚਲਾ ਸਕਦਾ ਪਰ ਤੁਹਾਡਾ ਮੁੱਖ ਮੰਤਰੀ ਦਾ ਬੋਤਲ ਵੀ ਕੇ ਸਰਕਾਰ ਚ ਲਈ ਜਾਂਦਾ ਥਾ ਬੋਤਲ ਸਵੇਰੇ ਸ਼ੁਰੂ ਕਰ ਲੈਂਦਾ ਉਹਦੇ ਮੂੰਹ ਜਦੋਂ ਆਏਗਾ ਤੁਹਾਡੇ ਮੂੰਹ 'ਚ ਪਾ ਲਿਓ ਮਸ਼ੀਨ ਦੀ ਜਿਹੜੀ ਸਾਡੇ ਪੋਣੋਂ ਆ ਤੁਸੀਂ ਬਠਿੰਡੇ ਦੇਖਿਆ ਪਰਸੋਂ ਕੀ ਕੀਤਾ ਬੋਤਲ ਪਾਣੀ ਦੀ ਉਹ ਇੰਨੀ ਚੜ ਗਈ ਨਾ ਉਹਨੂੰ ਉਹ ਇਹ ਨਹੀਂ ਪਤਾ ਕਿੱਥੇ ਪੂਤਲੀ ਉਡਾਦੀ ਪੂਰੀ ਪਾਣੀ ਦੀ ਿਆ ਕਿੱਥੇ ਵੱਡੇ ਬਾਦਲ ਸਾਹਿਬ ਕਿੱਥੇ ਆ ਮਲੰਗ ਇਕਦਮ ਲਗਿਆ ਆ ਮਲੰਗਾਂ ਨੇ ਮਰਵਾਇਆ ਏ ਹਰ ਪਿੰਡ ਚ ਦੋ ਚਾਰ ਸੀ ਮਲੰਗ ਜਿਨ੍ਹਾਂ ਨੇ ਫੇਸਬੁੱਕ ਤੇ ਲੱਗੇ ਰਹੇ ਤੇ ਝਾੜੂ ਵਾਲੇ ਨੇ ਕੀ ਸਰਕਾਰ ਬਣਾ ਦੀ ਹੁਣ ਤਾਂ ਨਹੀਂ ਅੱਖੇ ਲੱਗੋਂਗੇ ਇਹਨਾਂ ਦੇ ਓ ਯਾਰ ਮੈਂ ਤੁਹਾਨੂੰ ਸਹੀ ਦੱਸਾਂ ਸਹੀ ਮੈਂ ਤੁਹਾਨੂੰ ਦੱਸਾਂ ਜੇ ਪੰਜਾਬ ਨੂੰ ਬਚਾਉਣਾ ਹੈ ਨਾ ਡਬੋ ਤਾਂ ਪੰਜਾਬ ਝਾੜੂ ਵਾਲੇ ਨੇ ਆ ਕਾਂਗਰਸੀਆਂ ਨੇ 10 ਸਾਲ ਤੁਹਾਡੀ ਜ਼ਿੰਦਗੀ ਦੇ ਖਰਾਬ ਹੋ ਗਏ 30 ਸਾਲ ਆਲਾ 40 ਸਾਲ ਦਾ ਹੋ ਗਿਆ 20 ਸਾਲ ਆਲਾ 30 ਸਾਲ ਦਾ ਹੋ ਗਿਆ ਕੁਝ ਨਹੀਂ ਹੋਇਆ ਜਿਹੜੀਆਂ ਕਸੀਆਂ ਬਣਾਈਆਂ ਸੀ ਉਹ ਟੁੱਟ ਗਈਆਂ ਪਾਣੀ ਆਉਂਦਾ ਨਹੀਂ ਸੜਕਾਂ ਟੁੱਟੀਆਂ ਪਈਆਂ ਬਾਈਪਾਸ ਦੇਖੋ ਆ ਤੁਹਾਡਾ ਬਾਈਪਾਸ ਬਠਿੰਡੇ ਨੇ ਜਾਂਦੇ ਕੀ ਹਾਲ ਹੈ ਢੂਹੀ ਦੁਖਣ ਲੱਗਦੀ ਹੈ ਇੱਕ ਸੜਕ ਰਿਪੇਅਰ ਨਹੀਂ ਹੋਈ ਮੈਂ ਇੱਧਰ ਦੀ ਆਇਆ ਪਿੰਡਾਂ ਦੀ ਦੇਖੋ ਇੱਕ ਸੜਕ ਰਿਪੇਅਰ ਨਹੀਂ ਹੋਈ ਆ ਬਾਦਲ ਸਾਹਿਬ ਦਾ ਸਰਕਾਰ ਸੀ ਸੜਕਾਂ ਰਿਪੇਅਰ ਹੋਈ ਜਾਂਦੀਆਂ ਸੀ ਗ੍ਰਾਂਟਾਂ ਮਿਲੀਆਂ ਜਾਂਦੀਆਂ ਸੀ ਤੁਸੀਂ ਅੱਜ ਪਠੰਡੇ ਤੋਂ ਅੰਮ੍ਰਿਤਸਰ ਜਾਣੇ ਗੁਰੂਦੀ ਨਗਰੀ ਨਜ਼ਾਰਾ ਆਉਂਦਾ ਨਾ ਸੜਕ ਦੇਖ ਕੇ ਚੰਡੀਗੜ੍ਹ ਜਾਣੇ ਹੋ ਅੱਖਾਂ ਮੀਚ ਕੇ ਚਲੇ ਜਾਓ ਪਹੁੰਚ ਜਾਓਗੇ ਥਰਮਲ پلان ਕਿਤੇ ਫੈਕਟਰੀਆਂ ਇੰਨੀ ਸਪੀਡ ਨਾਲ ਕੰਮ ਚੱਲਿਆ ਸੀ ਸਾਰੀਆਂ ਹੀ ਬ੍ਰੇਕਾਂ ਲੱਗੀਆਂ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ ਜੇ ਉਹ ਦਿਨ ਲੈ ਕੇ ਆਉਣੇ ਆ ਜੇ ਬੀਬੀ ਜੀ ਤੁਸੀਂ ਆਟਾਦਾਲ ਫਿਰ ਤੋਂ ਸ਼ੁਰੂ ਕਰਾਉਣਾ ਹੈ ਸ਼ਗਮ ਸਕੀਮ ਸੇ ਉਹਨੂੰ ਚਾਲੂ ਕਰਾਉਣੀ ਹੈ ਜੇ ਪੈਨਸ਼ਨ ਸਕੀਮ ਚਾਲੂ ਕਰਾਉਣੀ ਹੈ ਸੀ ਸਕਾਲਰਸ਼ਿਪ ਚਾਲੂ ਕਰਾਉਣੀ ਹੈ ਮੈਡੀਕਲ ਇੰਸ਼ੋਰੈਂਸ ਸਕੀਮ ਚਾਲੂ ਕਰਾਉਣੀ ਹੈ ਮੁਫਤ ਦਵਾਈਆਂ ਚਾਲੂ ਕਰਾਉਣੀ ਹੈ ਜੇ ਨੌਜਵਾਨਾਂ ਨੇ ਵਰਲਡ ਕੱਪ ਕਬੱਡੀ ਫਿਰ ਤੋਂ ਕਰਾਉਣਾ ਹੈ ਪਸ਼ੂ ਮੇਲੇ ਫਿਰ ਤੋਂ ਕਰਾਉਣੇ ਆ ਘੋੜਿਆਂ ਦੇ ਮੇਲੇ ਫਿਰ ਤੋਂ ਕਰਾਉਣੇ ਆ ਆਪਣੇ ਕੋਲ ਕੋਈ ਚਾਰਾ ਨਹੀਂ ਤਕੜੀ ਚੋਂ ਨਿਸ਼ਾਨਾ ਪਾਟ ਦਿਓ ਦਬ ਦਿਓ ਬਟਨ ਮੈਂ ਕਿਹਾ ਇਕੱਲੇ ਲੜ ਰਹੇ ਆ ਸਾਨੂੰ ਕਿਸੇ ਦੀ ਲੋੜ ਨਹੀਂ ਖਾਲਸਾ ਜੀ ਤੁਹਾਡੇ ਸਿਰ ਤੇ ਲੜ ਰਹੇ ਆ ਇਕੱਠੇ ਹੋ ਜੋ ਝੰਡੇ ਥੱਲੇ ਇੱਕ ਪਾਸੇ ਤੁਹਾਡੀ ਮਾਂ ਪਾਡੀ ਹੈ ਪੰਜਾਬ ਦੀ ਕਿਸਾਨਾਂ ਦੀ ਪਾਰਟੀ ਹੈ ਗਰੀਬ ਦੀ ਪਾਰਟੀ ਹੈ ਦੂਜੇ ਪਾਸੇ ਆ ਸਾਰੇ ਤਿੰਨੇ ਚਾਰੇ ਦਿੱਲੀ ਦੀਆਂ ਲੁਟੇਰੇ ਪਾਰਟੀਆਂ ਜਿਵੇਂ ਇਹਨਾਂ ਨੇ ਆ ਬਾਰਡਰ ਸੀਲ ਕਰਕੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਬਾਹਰ ਨਹੀਂ ਟੱਪਣ ਦਿੱਤਾ ਉਵੇਂ ਤੁਸੀਂ ਬਾਰਡਰ ਸੀਲ ਕਰ ਦਿਓ 1 ਜੂਨ ਨੂੰ ਇੱਕ ਇੱਕ ਵੋਟ ਆਪਣੀ ਪਾਰਟੀ ਨੂੰ ਪਾ ਦਿਓ ਦਿੱਲੀ ਵਾਲੀਆਂ ਪਾਰਟੀਆਂ ਨੂੰ ਪਾਰਟੀਆਂ ਨੂੰ ਗੂਥੀ ਨਾ ਲੱਗਣ ਦਿਓ ਉਹਨੂੰ ਇੱਕ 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 ਵੀ ਵੋਟ ਨਾ ਪਏ ਪਤਾ ਲੱਗ ਜਾਏ ਸਾਡੇ ਕਿਸਾਨਾਂ ਨੂੰ ਡੱਪਨ ਦਤਾ ਅਸੀਂ ਤੁਹਾਨੂੰ ਇੱਧਰ ਨਹੀਂ ਡੱਪਨ ਦਿੰਦੇ ਇਹਨਾਂ ਦੀ ਜ਼ੁਬਾਨ ਤਾਂ ਜੱਪ ਕਰਾਓ ਨਾਲੇ ਦੂਜੀ ਗੱਲ ਪਹਿਲੀ ਯੂਨਾ ਭੁੱਲਿਓ 40 ਸਾਲ ਪਹਿਲੇ ਆ ਕਾਂਗਰਸ ਪਾਰਟੀ ਨੇ ਟੈਂਕਾਂ ਧੋਪਣਾ ਦਰਬਾਰ ਸਾਹਿਬ ਹਮਲਾ ਕੀਤਾ ਸੀ 40 ਸਾਲ ਪਹਿਲੇ 40 ਸਾਲ ਪਹਿਲੇ ਥੋਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਸੀ ਨਾਗਪੁਰ ਸੀ ਬੰਬਈ ਸੀ ਜਿੱਥੇ ਕੋਈ ਸਿੱਖ ਦੇਖਦਾ ਸੀ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਸੀ ਇੱਕ ਦੋਸ਼ੀ ਨਹੀਂ ਫੜਨ ਦਿੱਤਾ ਕਾਂਗਰਸ ਨੇ ਤੇ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਹੁਣ ਮੌਕਾ ਹੈ ਪਹਿਲੀ ਜੂਨ ਹੈ ਬਦਲਾ ਲੈਣ ਦਾ ਸਮਾਂ ਹੈ 40 ਸਾਲ ਦੇ ਬਾਅਦ ਮੌਕਾ ਮਿਲਿਆ ਹੈ ਇੱਕ ਇੱਕ ਵੋਟ ਪੰਥ ਪੰਜਾਬ ਦੀ ਕਿਸਾਨਾਂ ਦੀ ਗਰੀਬ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਨੂੰ ਪਾ ਕੇ ਵੀਬਾ ਹਰਸਿਮਰਤ ਕੌਰ ਬਾਦਲ ਜਿਨ੍ਹਾਂ ਨੇ ਐਮਪੀ ਬਣਦੇ ਪੰਜਾਬ ਦੀ ਆਵਾਜ਼ ਬਣ ਕੇ ਕਿਸਾਨੀ ਦੀ ਆਵਾਜ਼ ਬਣ ਕੇ ਬੰਦੀ ਸਿੱਕਾਂ ਦੀ ਆਵਾਜ਼ ਬਣ ਕੇ ਹਰ ਮਸਲੇ ਦੀ ਪਾਰਲੀਮੈਂਟ ਦੀ ਬਾਜ ਬਣ ਕੇ ਤੁਸੀਂ ਦੇਖਿਆ ਕਲੀ ਕੋ ਇੱਕ ਮੈਂਬਰ ਪਾਰਲੀਮੈਂਟ ਹੈ ਜਿਹਨੇ ਗੱਜ ਕੇ ਸਾਹਮਣਾ ਕੀਤਾ ਤੇ ਹਰ ਇਸ਼ੂ ਤੇ ਲੜਾਈ ਲੜੀ ਦੂਜੇ ਜਿਹੜੇ ਐਮਪੀ ਸੀ ਡਰਦੇ ਸੀ ਝੁਕਦੇ ਸੀ ਪਰ ਵੀ ਪਾਣੀ ਡਰੀ ਤੈਸ ਕਰਕੇ ਵਹਿੰਡੇ ਵਾਲੇ ਸਾਨੂੰ ਥੋੜੇ ਤੇ ਮਾਣ ਹੈ ਤੁਸੀਂ ਸਾਡਾ ਪਰਿਵਾਰ ਦੇ ਜੀਓ ਤੇ ਅੱਜ ਦਾ ਪਿੰਡ ਸਾਡਾ ਆਪਣਾ ਹੀ ਹੈ ਤੈਸ ਕਰਕੇ ਮੈਂ ਸਾਰੇ ਬਹਿੰਡਾ ਬਹਿੰਡਾ ਵਿਆਤੀ ਵਾਲਿਓ ਤੁਹਾਨੂੰ ਬੇਨਤੀ ਹੈ ਘੱਟ ਤੋਂ ਘੱਟ 20 25000 ਤੋਂ ਆਪਾਂ ਦਿੱਲੀ ਵਾਲੀਆਂ ਪਾੜੀਆਂ ਨੂੰ ਪਿੱਛੇ ਛੜੀਏ ਰਿਕਾਰਡ ਕੈਂਪ ਕਰ ਦਈਏ ਜੇ ਜਾ ਮਾਹੌਲ ਮੈਂ ਪੂਰੇ ਪੰਜਾਬ ਪੰਜਾਬ ਵਿਚੋਂ ਯਾਤਰਾ ਰਹੀ 3 ਮਹੀਨੇ ਬਾਅਦ ਵਾਪਸ ਆਇਆ ਤੇ ਮੈਂ ਤੈਨੂੰ ਇੰਨਾ ਦੱਸਦਾ ਕੱਲੇ ਹੀ ਆਪਾਂ ਤੇਰਾ ਦੀ ਤੇਰਾ ਸੀਟਾ ਜਿੱਤਾਂਗੇ